ਦੁਨੀਆ ਵਿੱਚ ਵਸਦੇ ਸਿੱਖ ਭਾਈਚਾਰੇ ਅਤੇ ਪੰਜਾਬੀ ਵੀਰਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ ਤੇ ਸਰਕਾਰੇ ਖਾਲਸਾ, ਜਿੱਥੇ ਗੱਲ ਹੱਕ ਤੇ ਸੱਚ ਦੀ ਕਰਦੇ ਆਏ ਹਾਂ ਤੇ ਕਰਦੇ ਰਵਾਂਗੇ। ਤੇ ਜਿਸ ਤਰ੍ਹਾਂ ਆਪ ਜੀ ਦੇਖ ਰਹੇ ਹੋ, ਦਿਨ ਪਰ ਦਿਨ ਪੰਜਾਬੀਆਂ ਦੀ ਚੜ੍ਹਤ ਹੋ ਰਹੀ ਹੈ। ਦੇਸ਼ਾਂ ਵਿਦੇਸ਼ਾਂ ਵਿੱਚ ਹਰ ਪਾਸੇ ਪੰਜਾਬੀਆਂ ਦਾ ਬੋਲਬਾਲਾ ਹੋ ਰਿਹਾ ਹੈ। ਹਰ ਦੁਨੀਆ ਦੇ ਅਵਲ ਨੰਬਰ ਦੇ ਜਿਹੜੇ ਦੇਸ਼ ਨੇ, ਹਰ ਕੋਈ ਸਿੱਖਾਂ ਦੀ ਗੱਲ ਕਰ ਰਿਹਾ। ਇੱਕ ਸਮਾਂ ਉਹ ਵੀ ਸੀ ਜਦੋਂ ਸਿੱਖਾਂ ਦੀ ਗੱਲ ਕਿਧਰੇ ਵੀ ਨਹੀਂ ਹੁੰਦੀ ਸੀ। ਸਿੱਖਾਂ ਨੂੰ ਪੈਸੇ ਦੇ ਕੇ ਆਪਣੇ ਉਹ ਜਿਹੜੀ ਗੱਲਾਂ ਨੇ, ਸਿੱਖਾਂ ਦੇ ਆਪਸੀ ਮਸਲਿਆਂ ਦੀਆਂ ਗੱਲਾਂ ਨੇ ਜਾਂ ਪੰਥਕ ਜਿਹੜੀਆਂ ਗੱਲਾਂ ਨੇ, ਉਹ ਪੈਸੇ ਦੇ ਕੇ ਲਿਖਵਾਉਣੀਆਂ ਪੈਂਦੀਆਂ ਸਨ। ਜਿਹੜਾ ਭਾਰਤ ਵਿੱਚ ਕੁਪ੍ਰਚਾਰ ਸਿੱਖਾਂ ਦੇ ਖਿਲਾਫ ਕੀਤਾ ਜਾਂਦਾ ਸੀ, ਜਿਹੜੀ ਭਾਰਤ ਵਿੱਚ ਨਸਲਕੁਸ਼ੀ ਹੁੰਦੀ ਸੀ, ਕੁਝ ਵੀ ਨਹੀਂ ਹੁੰਦਾ ਸੀ। ਅੱਜ ਜਿਹੜੇ ਦੁਨੀਆ ਦੇ ਅਵਲ ਨੰਬਰ ਤੇ ਜਿਹੜੇ ਦੇਸ਼ ਨੇ, ਉਹਨਾਂ ਦੇ ਜਿਹੜੇ ਪੱਤਰਕਾਰ ਨੇ, ਉਹ ਆਪ ਸਿੱਖਾਂ ਕੋਲ ਆਉਂਦੇ ਨੇ ਕਿ ਭਾਈ ਸਾਨੂੰ ਤੁਸੀਂ ਆਪਣਾ ਟਾਈਮ ਦਿਓ, ਸਾਨੂੰ ਦੱਸੋ ਕਿ ਕੀ ਕੀ ਹੋ ਰਿਹਾ ਹੈ, ਇਹ ਖਾਲਿਸਤਾਨ ਕੀ ਹੈ, khalsaraj ਕੀ ਹੈ, ਇਹ ਸਾਨੂੰ ਦੱਸੋ, ਇਸਦੇ ਬਾਰੇ ਸਾਡੇ ਨਾਲ ਗੱਲਬਾਤ ਕਰੋ। ਤੇ ਹਰ ਪਾਸੇ ਚੜ੍ਹਦੀ ਕਲਾ ਆ। ਬਸ ਉਸ ਤੋਂ ਉਲਟ ਭਾਰਤ ਦੇ ਵਿੱਚ ਸਿੱਖਾਂ ਦੇ ਉੱਤੇ ਇਸ ਚੀਜ਼ ਤੇ ਬੈਨ ਲਾਇਆ ਜਾਂਦਾ ਕਿ ਕੋਈ ਵੀ ਇੱਥੇ ਖਾਲਸਾ ਰਾਜ ਦੀ ਗੱਲ ਨਹੀਂ ਕਰ ਸਕਦਾ, ਪੰਜਾਬੀ ਦੀ ਗੱਲ ਨਹੀਂ ਕਰ ਸਕਦਾ। ਈਵਨ ਜੰਮੂ ਕਸ਼ਮੀਰ ਜੇ ਵਰਗੇ ਇੱਕ ਸੂਬੇ ਦੇ ਵਿੱਚ ਵੀ ਪੰਜਾਬੀ ਜਿਹੜੀ ਸੈਕੰਡ ਲੈਂਗੁਏਜ ਸੀ, ਉਹ ਖਤਮ ਕਰਤੀ ਗਈ। ਹਰ ਪਾਸੇ ਪੰਜਾਬੀ ਖਤਮ ਕੀਤੀ ਜਾ ਰਹੀ ਹੈ। ਤੁਹਾਡੇ ਪੰਜਾਬ ਵਿੱਚ ਵੀ ਪੰਜਾਬੀ ਖਤਮ ਕੀਤੀ ਜਾ ਰਹੀ ਹੈ। ਉੱਥੇ ਭਈਏ ਵਾੜ ਕੇ ਜ਼ਿਆਦਾ ਤਾਦਾਦ ਵਿੱਚ ਉੱਥੇ ਨਸਲਕੁਸ਼ੀ ਕਰਨ ਦੀ ਪੂਰੀ ਦੀ ਪੂਰੀ ਤਿਆਰੀ ਕੀਤੀ ਜਾ ਰਹੀ ਹੈ। ਹਜੇ ਜਿਹੜਾ ਪਾਕਿਸਤਾਨ ਤੇ ਭਾਰਤ ਦੇ ਵਿੱਚ ਯੁੱਧ ਹੋਇਆ, ਉਸ ਦੇ ਵਿੱਚ ਭਾਰਤ ਨੇ ਜਾਣ ਬੂਝ ਕੇ ਦਰਬਾਰ ਸਾਹਿਬ ਦੇ ਉੱਤੇ ਮਿਸਾਈਲਾਂ ਦਾਗੀਆਂ ਤੇ ਉੱਤੇ ਗੁਰੂ ਦੀ ਕਲਾ ਵਰਤੀ ਕਿ ਉਹ ਮਿਸਾਈਲਾਂ ਨਹੀਂ ਚੱਲੀਆਂ, ਨਹੀਂ ਤਾਂ ਉਹ ਬਹੁਤ ਵੱਡਾ ਨੁਕਸਾਨ ਹੋ ਸਕਦਾ ਸੀ। ਤੇ ਉਹ ਜਿਹੜੀ ਮਿਸਾਈਲਾਂ ਭਾਰਤ ਨੇ ਦਾਗੀਆਂ ਤੇ ਨਾਮ ਲਗਾਇਆ ਪਾਕਿਸਤਾਨ ਦਾ। ਇਹੀ ਭਾਰਤ ਨੇ 1965 ਦੇ ਯੁੱਧ ਵਿੱਚ ਵੀ ਕੀਤਾ ਸੀਗਾ। 1965 ਦੇ ਯੁੱਧ ਵਿੱਚ ਕਰਤਾਰਪੁਰ ਸਾਹਿਬ ਜਿਹੜਾ ਗੁਰਦੁਆਰਾ ਪਾਕਿਸਤਾਨ ਵਿੱਚ, ਉੱਥੇ ਜਿਹੜੇ ਭਾਰਤ ਵੱਲੋਂ ਮਿਸਾਈਲਾਂ ਗਿਰੀਆਂ ਸਨ, ਬੰਬ ਡੇਗੇ ਗਏ ਸਨ, ਉਹ ਅੱਜ ਵੀ ਉੱਥੇ ਜਿੰਦਾ ਬੰਬ ਅੱਜ ਵੀ ਪਿਆ ਹੈ। ਇਹ ਭਾਰਤ ਦੀਆਂ ਹਰਕਤਾਂ ਨੇ। ਖੈਰ, ਇਸ ਲੜਾਈ ਵਿੱਚ ਭਾਰਤ ਪਾਕਿਸਤਾਨ ਤੋਂ ਬੁਰੀ ਤਰ੍ਹਾਂ ਹਾਰਿਆ। ਜਿਹੜੇ ਇਹਦੇ 5 ਤੋਂ 6 ਜਿਹੜੇ ਜਹਾਜ਼ ਸੀਗੇ, ਪਾਕਿਸਤਾਨੀਆਂ ਨੇ ਮਾਰ ਗਿਰਾਏ ਨੇ। ਪਾਕਿਸਤਾਨੀਆਂ ਨੇ ਇੱਕ ਵੀ ਜਹਾਜ਼ ਨੂੰ ਵਾਪਸ ਨਹੀਂ ਮੁੜਨ ਦਿੱਤਾ।
ਜਿਹੜਾ ਵੀ ਜਹਾਜ਼ ਪਾਕਿਸਤਾਨ ਦੇ ਵਿੱਚ ਗਿਆ ਉੱਥੇ ਤਬਾਹੀ ਮਚਾਉਣ ਲਈ, ਉਹ ਵਾਪਸ ਨਹੀਂ ਆਇਆ। ਉਸ ਦੇ ਉਲਟ ਜਦੋਂ ਲੜਾਈ ਹੁੰਦੀ ਹੈ, ਕਿਸੇ ਦੇਸ਼ ਦੀ ਆਪਸ 'ਚ ਲੜਾਈ ਹੁੰਦੀ ਹੈ ਇਸ ਤਰੀਕੇ ਦੀ, ਤੇ army base to army base ਹੁੰਦੀ ਹੈ। ਉਹਨਾਂ ਨੇ ਇੱਕ ਦੂਜੇ ਦੇ ਆਰਮੀ ਦੇ ਜਿਹੜੇ ਟਿਕਾਣੇ ਹੁੰਦੇ ਨੇ, ਉਹ ਨਸ਼ਟ ਕਰਨੇ ਹੁੰਦੇ ਨੇ, ਉਹਨਾਂ ਵਿੱਚ ਲੜਾਈ ਹੁੰਦੀ ਹੈ। ਉਸ ਦੇ ਉਲਟ ਭਾਰਤ ਨੇ ਪਾਕਿਸਤਾਨ ਦੀ ਜਿਹੜੀ ਮਸੀਤਾਂ ਸਨ, ਉਸ ਤੇ ਹਮਲਾ ਕੀਤਾ, ਉਸ ਤੇ ਉੱਥੇ ਜਿਹੜੇ ਸਿਵਲ ਏਰੀਆ ਸੀ, ਉੱਥੇ ਹਮਲਾ ਕੀਤਾ, ਜਿਹੜਾ ਪੰਜਾਬ ਦਾ ਸਿਵਲ ਏਰੀਆ ਸੀ, ਉੱਥੇ ਹਮਲਾ ਕੀਤਾ, ਜਿਹੜਾ ਚੜ੍ਹਦੇ ਪੰਜਾਬ ਦਾ ਸਿਵਲ ਏਰੀਆ ਸੀ, ਜੋ ਭਾਰਤ ਵਿੱਚ ਹੀ ਹੈ ਹਜੇ, ਜਿਹੜਾ ਭਾਰਤ ਵਿੱਚ ਗੁਲਾਮ ਹੈ ਚੜ੍ਹਦਾ ਪੰਜਾਬ, ਉੱਥੇ ਵੀ ਭਾਰਤ ਨੇ ਹਮਲਾ ਕੀਤਾ ਤੇ ਨਾਮ ਪਾਕਿਸਤਾਨੀਆਂ ਦੇ ਲਗਾਇਆ। ਉਸ ਤੋਂ ਉਲਟ ਪਾਕਿਸਤਾਨ ਨੇ ਜਵਾਬ ਦਿੱਤਾ ਸੀਗਾ ਅਜੇ ਕਿ ਹਜੇ ਅਸੀਂ ਡਿਫੈਂਡ ਕੀਤਾ ਹੈ, ਹਜੇ ਤੇ ਅਸੀਂ ਹਮਲਾ ਕੀਤਾ ਨਹੀਂ ਹੈ, ਹੁਣ ਅਸੀਂ ਹਮਲਾ ਕਰਾਂਗੇ। ਉਸ ਤੋਂ ਬਾਅਦ ਜਿਹੜੇ ਹਿੰਦੁਸਤਾਨੀ ਨੇ, ਇਹ ਟਰੰਪ ਦੀ ਗੋਦੀ ਵਿੱਚ ਜਾ ਕੇ ਬਹਿ ਗਏ, ਟਰੰਪ ਦੀ ਪੈਰ ਫੜ ਲਏ, ਗੋਦੀ 'ਚ ਨਹੀਂ ਜਾ ਕੇ ਬਹਿ ਗਏ, ਪੈਰ ਫੜ ਲਏ ਜਾ ਕੇ, ਪੈਰ ਫੜੇ, ਸਾਨੂੰ ਬਚਾਓ, ਕਿਉਂਕਿ ਅਮਰੀਕਾ ਕਹਿ ਚੁੱਕਿਆ ਸੀ ਕਿ ਇਹ ਸਾਡੀ ਲੜਾਈ ਨਹੀਂ ਹੈ ਤੇ let them fight, ਤੇ ਇਸ ਗੱਲ ਦਾ ਹਿਸਾਬ ਹੋ ਜਾਣਾ ਚਾਹੀਦਾ ਹੈ। ਖੈਰ, ਟਰੰਪ ਨੇ ਤੇ ਥੋੜ੍ਹਾ ਜਿਹਾ ਤੰਜ ਵੀ ਕੱਸਿਆ ਸੀ ਕਿ ਇਹ ਲੋਕ ਤੇ 15 ਸਾਲਾਂ ਤੋਂ ਲੜ ਰਹੇ ਨੇ। ਉਸ ਦੇ ਉੱਤੇ ਕਾਫੀ ਮਖੌਲ ਉਡਾਇਆ ਗਿਆ ਸੀ ਟਰੰਪ ਦਾ ਕਿ 1500 ਸਾਲ ਪਹਿਲਾਂ ਕਿਹੜਾ ਭਾਰਤ ਤੇ ਕਿਹੜਾ ਪਾਕਿਸਤਾਨ ਸੀ, ਪਰ ਉਸ ਦਾ ਕਹਿਣ ਦਾ ਮਤਲਬ ਕੁਝ ਹੋਰ ਸੀ, ਹਿੰਦੂ ਮੁਸਲਿਮ ਦੀ ਜਿਹੜੀ ਗੱਲ ਸੀ ਉਹ ਸੀ। ਤੇ ਖੈਰ, ਇਹ ਲੜਾਈ ਹਿੰਦੂ ਔਰ ਮੁਸਲਿਮ ਵਿੱਚ ਸੀ, ਸਿੱਖਾਂ ਦਾ ਇਸ ਦੇ ਵਿੱਚ ਕੋਈ ਰੋਲ ਨਹੀਂ ਰਿਹਾ। ਤੇ ਇਸ ਦੇ ਵਿੱਚ 300 ਸਿੱਖਾਂ ਦਾ ਕੋਰਟ ਮਾਰਸ਼ਲ ਵੀ ਕੀਤਾ ਗਿਆ, 300 ਸਿੱਖ ਸੋਲਜਰਸ ਦਾ ਕੋਰਟ ਮਾਰਸ਼ਲ ਵੀ ਕੀਤਾ ਗਿਆ ਹੈ। ਹਜੇ 18 ਸਿੱਖਾਂ ਦਾ ਕੋਰਟ ਮਾਰਸ਼ਲ ਦੀ ਗੱਲ ਸੁਣਨ ਚ ਆ ਰਹੀ ਹੈ, ਪਰ ਅੰਦਰਲੇ ਖਾਤੇ 300 ਸਿੱਖਾਂ ਦਾ ਕੋਰਟ ਮਾਰਸ਼ਲ ਕੀਤਾ ਗਿਆ। ਸਲਾਮ ਹੈ ਉਹਨਾਂ ਸਿੱਖਾਂ ਨੂੰ, ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਵੈਸੇ ਧੰਨਵਾਦ ਤੇ ਆਪਾਂ ਨਹੀਂ ਦੇਣਾ ਚਾਹੀਦਾ, ਕਿਉਂਕਿ ਧੰਨਵਾਦ ਕਰਨਾ ਗਲਤ ਹੈ, ਕਿਉਂਕਿ ਇਹ ਸਾਡਾ ਕੋਈ ਪਰਸਨਲ ਕੰਮ ਨਹੀਂ ਹੈ ਜਾਂ ਮੇਰਾ ਕੰਮ ਨਹੀਂ ਹੈ ਜਾਂ ਤੁਹਾਡਾ ਕੰਮ ਨਹੀਂ ਹੈ, ਇਹ ਕੌਮ ਦਾ ਕੰਮ ਹੈ ਤੇ ਕੌਮ ਦੇ ਲਈ ਖੜਨਾ ਬਹੁਤ ਵੱਡੀ ਗੱਲ ਹੈ। ਉਹ ਧਰਮੀ ਫੌਜੀ ਜੋ ਪਾਕਿਸਤਾਨ ਦੇ ਖਿਲਾਫ ਨਹੀਂ ਲੜੇ। ਅਸੀਂ ਫਿਰ ਕਹਿੰਦੇ ਹਾਂ ਕਿ ਅਸੀਂ ਪਾਕਿਸਤਾਨ ਦੇ ਨਾਲ ਹਾਂ ਤੇ ਨਾਲ ਹੀ ਰਵਾਂਗੇ ਤਦੋਂ ਤੱਕ ਜਦੋਂ ਤੱਕ ਪਾਕਿਸਤਾਨ ਸਿੱਖਾਂ ਦੀ ਗੱਲ ਕਰ ਰਿਹਾ। ਪਾਕਿਸਤਾਨ ਨੇ ਵੀ ਸਾਫ਼ ਕਹਿ ਦਿੱਤਾ ਸੀਗਾ ਕਿ ਪਾਕਿਸਤਾਨ ਸਿੱਖਾਂ ਦੇ ਕਿਸੇ ਵੀ ਗੁਰਦੁਆਰੇ ਗੁਰਧਾਮਾਂ ਤੇ ਹਮਲਾ ਨਹੀਂ ਕਰੇਗਾ। ਈਵਨ ਜਿਹੜਾ ਅਬਦੁਲ ਹਮੀਦ ਸੀ, 1965 ਜਾਂ 71 ਦੀ ਲੜਾਈ ਸੀ, ਉਸ ਵੇਲੇ ਉਹਨਾਂ ਨੇ ਵੀ ਕਿਹਾ ਸੀਗਾ ਕੋਈ ਵੀ ਹਰਮੰਦਰ ਸਾਹਿਬ ਜਾਂ ਗੁਰਦੁਆਰੇ ਤੇ ਹਮਲਾ ਨਹੀਂ ਕਰੇਗਾ, ਜੋ ਵੀ ਹਮਲਾ ਕਰੇਗਾ ਉਸ ਨੂੰ ਰਨਵੇ ਤੋਂ ਉਤਰਦਿਆਂ ਮੈਂ ਹੀ ਗੋਲੀ ਮਾਰ ਦਿਆਂਗਾ। ਇਹ ਅਬਦੁਲ ਹਮੀਦ ਦਾ ਬਿਆਨ ਸੀਗਾ ਉਸ ਵੇਲੇ। ਤੇ ਬਹੁਤ ਹੀ ਵਧੀਆ ਗੱਲ ਹੈ, ਇਸ ਗੱਲ ਤੋਂ ਆਪਾਂ ਐਗਰੀ ਕਰਦੇ ਹਾਂ ਤੇ ਧੰਨਵਾਦ ਵੀ ਕਰਦੇ ਹਾਂ ਪਾਕਿਸਤਾਨ ਦੀ ਆਰਮੀ ਦਾ, ਕਿਉਂਕਿ ਜਦੋਂ ਲੜਾਈ ਹੁੰਦੀ ਹੈ ਉਹ ਕਿਸੇ ਆਰਮੀ ਟੂ ਆਰਮੀ ਲੜਾਈ ਹੈ, ਸਾਡੀ ਕਿਸੇ ਸਿਵਲ ਏਰੀਆ ਨਾਲ ਲੜਾਈ ਨਹੀਂ ਹੈ। ਉਸ ਦੇ ਵਿੱਚ ਸਿਵਲ ਕੋਈ ਵੀ ਜ਼ਿੰਮੇਦਾਰ ਨਹੀਂ ਹੁੰਦਾ। ਤੇ ਭਾਰਤ ਜਿਹੜਾ ਹਮੇਸ਼ਾ ਹੀ ਪਾਕਿਸਤਾਨ ਤੇ ਅੱਤਵਾਦੀ ਹੋਣ ਦਾ ਇਲਜ਼ਾਮ ਲਾਉਂਦਾ ਰਹਿੰਦਾ ਤੇ ਉਹਨੂੰ ਦੁਨੀਆ ਭਰ ਦੇ ਵਿੱਚ ਅੱਤਵਾਦੀ ਸਾਬਤ ਕਰਨਾ ਚਾਹੁੰਦਾ, ਤੇ ਇਹ ਬਾਜੀ ਉਸ ਦੇ ਉਲਟ ਹੋ ਗਈ ਹੈ। ਅਮਰੀਕਾ ਨੇ ਇੱਕ ਐਂਟੀ ਟੈਰਰਿਸਟ ਕਮੇਟੀ ਨਵੀਂ ਬਣਾਈ ਹੈ, ਉਸ ਦਾ ਵਾਈਸ ਚੇਅਰਮੈਨ, ਉਪ ਚੇਅਰਮੈਨ ਪਾਕਿਸਤਾਨ ਨੂੰ ਬਣਾਇਆ ਹੈ। ਤੇ ਪਾਕਿਸਤਾਨ ਦੀ ਜਿਹੜੀ ਮਿਨਿਸਟਰੀ ਹੈ, ਉਹਨਾਂ ਨੇ ਪਹਿਲੀ ਵਾਰ UNO ਵਿੱਚ ਸਿੱਖਾਂ ਦੇ ਹੱਕ ਵਿੱਚ ਗੱਲ ਕੀਤੀ ਹੈ। ਉਹਨਾਂ ਨੇ ਕਿਹਾ ਕਿ ਭਾਰਤ ਦੇ ਉੱਤੇ ਸਿੱਖਾਂ ਦੇ ਖਿਲਾਫ ਹਮਲੇ ਹੋ ਰਹੇ ਨੇ। ਉੱਥੇ ਕਿਹਾ ਜਾਂਦਾ ਕਿ ਸਿੱਖਾਂ ਦੇ ਉੱਤੇ, ਸਿੱਖਾਂ ਦੇ ਕੋਈ ਵੀ, ਉਹਨਾਂ ਤੋਂ ਤੁਸੀਂ ਸਿੱਖਾਂ ਨੂੰ ਕੋਈ ਹੱਕ ਨਹੀਂ ਦੇਣੇ, ਉਹਨਾਂ ਦੀ ਕੋਈ ਗੱਲ ਨਹੀਂ ਸੁਣਨੀ, ਇਹਨਾਂ ਦੇ ਨਾਲ ਜ਼ਬਰ ਤੇ ਜ਼ੁਲਮ ਕਰਨਾ ਹੈ। ਇਹ ਭਾਰਤ ਦੇ ਵਿੱਚ ਸਪੈਸ਼ਲ ਸਿੱਖਾਂ ਦੇ ਖਿਲਾਫ ਇੱਕ ਰੂਲ ਹੈ ਕਿ ਸਿੱਖਾਂ ਨੂੰ ਕੋਈ ਰੋਲ ਨਹੀਂ, ਕੁਛ ਵੀ ਨਹੀਂ ਦੇਣਾ ਸਿੱਖਾਂ ਨੂੰ, ਸਿੱਖਾਂ ਦੇ ਖਿਲਾਫ ਹੀ ਹਰ ਕੰਮ ਕਰਨੇ ਨੇ, ਸਿੱਖਾਂ ਨੂੰ ਇੱਕ ਛੋਟਾ ਜਿਹਾ ਬਣਦਾ ਹੱਕ ਵੀ ਨਹੀਂ ਦੇਣਾ। ਤੇ ਤਾਂ ਹੀ ਕਰਕੇ ਜਿਹੜੇ ਸਾਡੇ ਆਪਣੇ ਸਿੱਖ ਫਾਰ ਜਸਟਿਸ ਦੇ ਚੀਫ ਕਾਉਂਸਲ, ਜਨਰਲ ਕਾਉਂਸਲ ਨੇ, ਉਹਨਾਂ ਨੇ ਵੀ ਪਾਕਿਸਤਾਨ ਦੇ ਬਹੁਤ ਹੀ ਜ਼ਿਆਦਾ ਜਿਹੜੇ ਪੱਤਰਕਾਰ ਸਨ, ਕਾਫੀ ਪੱਤਰਕਾਰਾਂ ਨਾਲ ਅਲੱਗ-ਅਲੱਗ ਟਾਈਮ, ਅਲੱਗ-ਅਲੱਗ ਤਰੀਕੇ ਨਾਲ ਗੱਲ ਕਰਕੇ ਹਮੇਸ਼ਾ ਕਿਹਾ ਕਿ ਅਸੀਂ ਪਾਕਿਸਤਾਨ ਦੇ ਨਾਲ ਆ, ਅਸੀਂ ਪਾਕਿਸਤਾਨ ਦੇ ਬਿਲਕੁਲ ਖਿਲਾਫ ਨਹੀਂ, ਇਸ ਲੜਾਈ ਵਿੱਚ ਸਾਡੇ ਸਿੱਖ ਭਰਾ ਨਹੀਂ ਲੜਨਗੇ। ਤੇ ਸਿੱਖਾਂ ਨੇ ਵੀ ਇਸ ਵਾਰੀ ਦਿਖਾ ਦਿੱਤਾ ਕਿ ਭਲੇ ਭਾਵੇਂ ਸਿੱਖ ਮੂੰਹ ਤੋਂ ਨਹੀਂ ਬੋਲੇ, ਪਰ ਉਹਨਾਂ ਨੇ ਦਿਖਾ ਦਿੱਤਾ ਕਿ ਇਹ ਸਾਡੀ ਲੜਾਈ ਨਹੀਂ ਹੈ। ਤੇ ਭਾਰਤ ਵੀ ਸਮਝ ਚੁੱਕਿਆ ਹੈ ਕਿ ਸਿੱਖਾਂ ਦੀ ਲੜਾਈ, ਸਿੱਖ ਇਸ ਲੜਾਈ ਵਿੱਚ ਨਹੀਂ ਹੈ। ਤੇ ਕਈ ਤਰੀਕੇ ਦੇ ਜਿਹੜੇ ਸ਼ੋਅ ਵੀ ਚੱਲ ਰਹੇ ਨੇ, ਕਈ ਅਲੱਗ-ਅਲੱਗ ਜਿਹੜੇ ਬੰਦੇ ਨੇ, ਉਹ ਲੋਕ ਜਿਹੜੇ ਯੂਟਿਊਬਰ ਨੇ, ਹਿੰਦੂ ਯੂਟਿਊਬਰ ਜਿਹੜੇ ਹਿੰਦੂ ਨੈਰੇਟਿਵ ਫੈਲਾਉਂਦੇ ਨੇ, ਤੇ ਕਈ ਇਹੋ ਜਿਹੇ ਲੋਕ ਹੁੰਦੇ ਨੇ ਜਿਹੜੇ ਸਿਰ ਤੇ ਤਿਰੰਗੇ ਵਰਗੀ ਲੀਰ ਪਗੜੀ ਬੰਨ੍ਹ ਕੇ ਆ ਜਾਂਦੇ ਨੇ। ਉਹ ਕਹਿੰਦੇ ਨੇ ਕਿ ਬਈ ਸਿੱਖ 100% ਸਨਾਤਨ ਦਾ ਹਿੱਸਾ ਹੈ। ਸਿੱਖ ਕੋਈ ਸਨਾਤਨ ਦਾ ਹਿੱਸਾ ਨਹੀਂ ਹੈ। ਇਹ ਗੁਰੂ ਮਹਾਰਾਜ ਜੀ ਨੇ ਆਪ ਕਿਹਾ ਸੀਗਾ ਕਿ ਨਾ ਹਮ ਹਿੰਦੂ ਨਾ ਮੁਸਲਮਾਨ, ਅੱਲਾ ਰਾਮ ਕੇ ਪਿੰਡ ਪੁਰਾਨ। ਨਾ ਉਹਨਾਂ ਨੇ ਕਿਹਾ ਸੀਗਾ ਹਮ ਹਿੰਦੂ ਹੈ, ਨਾ ਅਸੀਂ ਮੁਸਲਮਾਨ ਹੈ। ਬਾਕੀ ਉਹਨਾਂ ਨੇ ਬੁੱਤ ਪ੍ਰਸਤੀ ਲੋਕਾਂ ਤੇ ਬੁੱਤ ਪ੍ਰਸਤ ਹੋਣ ਦਾ ਵੀ ਦਾਅਵਾ ਨਹੀਂ ਕੀਤਾ ਸੀਗਾ ਕਿ ਅਸੀਂ ਬੁੱਤ ਪ੍ਰਸਤ ਨਹੀਂ ਹੈ। ਉਹ ਵੀ ਬਾਣੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਦਰਜ ਹੈ ਕਿ ਜੋ ਪੱਥਰ ਕੇ ਪਾਈ ਪਾਏ, ਤਾ ਕੀ ਕਾਲ ਹਜਾਈ ਜਾਏ, ਜੋ ਪੱਥਰ ਕੋ ਕਹਤੇ ਦੇਵ, ਵਾ ਕੀ ਬਿਰਥਾ ਹੋਵੇ ਸੇਵ। ਉਹ ਸਾਡਾ ਗੁਰੂ ਸਾਨੂੰ ਸਿਖਾ ਰਿਹਾ ਕਿ ਬੁੱਤ ਪ੍ਰਸਤ ਨਹੀਂ ਹੋਣਾ, ਪੱਥਰ ਦੀ ਪੂਜਾ ਨਹੀਂ ਕਰਨੀ ਹੈ ਤੇ ਅਸੀਂ ਵੀ ਆਪਣੇ ਆਪ ਨੂੰ ਕਿਸੇ ਹੋਰ ਧਰਮ 'ਚ ਮਰਜ ਨਾ ਕਰੀਏ। ਸਾਨੂੰ ਹੁਕਮ ਦਿੱਤਾ ਗੁਰੂ ਮਹਾਰਾਜ ਨੇ। ਅਸੀਂ ਪਹਿਲਾਂ ਵੀ ਹਿੰਦੂ ਨਹੀਂ ਸੀਗੇ, ਨਾ ਕਦੇ ਅਸੀਂ ਹਿੰਦੂ ਹੋਣਾ। ਪਹਿਲਾਂ ਅਸੀਂ ਜੋ ਵੀ ਸੀਗੇ, ਸਾਨੂੰ ਮਾਰਿਆ ਕੁੱਟਿਆ ਜਾਂਦਾ ਸੀਗਾ ਹਿੰਦੂਆਂ ਦੇ ਦੁਆਰਾ, ਤੇ ਅਸੀਂ ਉਸ ਚੀਜ਼ ਤੋਂ ਬਾਹਰ ਨਿਕਲ ਆਏ। ਹਿੰਦੂਆਂ ਨੇ ਕਈ ਧਰਮਾਂ ਤੇ ਹਮਲਾ ਕੀਤਾ, ਬੁੱਧ ਧਰਮ ਖਤਮ ਕੀਤਾ ਭਾਰਤ ਚੋਂ, ਜੈਨ ਧਰਮ ਖਤਮ ਕੀਤਾ, ਅਸੀਂ ਫਿਰ ਵੀ ਚੜ੍ਹਦੀ ਕਲਾ 'ਚ ਹਾਂ। ਯਹੂਦੀਆਂ ਦਾ ਜੇਕਰ ਤੁਸੀਂ ਇਤਿਹਾਸ ਪੜ੍ਹੋਗੇ, ਯਹੂਦੀ ਬਿਲਕੁਲ ਉਜੜ ਗਏ ਸੀਗੇ, ਬਿਲਕੁਲ ਖਤਮ ਹੋ ਗਏ ਸੀਗੇ। ਉਹ ਤੇ ਅਮਰੀਕਾ ਨੇ ਵਸਾਏ ਨੇ ਯਹੂਦੀ, ਜਿਹਨੂੰ ਜਿਊਇਸ਼ ਕਹਿੰਦੇ, ਛੋਟੀ ਜਿਹੀ ਟੋਪੀ ਲਾ ਕੇ ਫਿਰਦੇ ਨੇ ਉਹ, ਤੇ ਇੰਨੀ ਤਗੜੀ ਇਕਨੋਮੀ ਹੈ ਉਹਨਾਂ ਦੀ, ਤੇ ਉਹਨਾਂ ਦਾ ਤਾਂ ਬਹੁਤ ਮਾੜਾ ਹਾਲ ਹੋ ਗਿਆ ਸੀ। ਅਸੀਂ ਉਹਨਾਂ ਤੋਂ ਬੈਸਟ ਸਥਿਤੀ 'ਚ ਹਾਂ, ਸਾਡੀ ਸਥਿਤੀ ਬਹੁਤ ਵਧੀਆ ਉਹਨਾਂ ਤੋਂ। ਤੇ ਸਾਨੂੰ ਬਸ ਇਹ ਸਮਝਣਾ ਹੈ ਅਸੀਂ ਰਾਜ ਕਿਵੇਂ ਲੈਣਾ। ਰਾਜ ਸਾਡੇ ਹੱਥ 'ਚ ਆ ਚੁੱਕਿਆ ਵੀਰੋ। ਸਾਰੇ ਹਰ ਪਾਸੇ ਖਾਲਸਾ ਰਾਜ, ਖਾਲਸਾ ਰਾਜ, ਖਾਲਿਸਤਾਨ ਹੋਈ ਪਈ ਹੈ। ਸਾਡੇ ਗਦਰੀ ਬਾਬੇ ਬਾਹਰ ਬੈਠ ਕੇ ਤਕੜੇ ਹੋ ਚੁੱਕੇ ਨੇ। ਸਾਡੇ ਪੰਜਾਬ ਵਿੱਚ ਵੀ 6 ਜੂਨ ਨੂੰ ਕਾਫੀ ਖਾਲਿਸਤਾਨ ਦੀ ਗੂੰਜ ਹੋਈ ਹੈ। ਖਾਲੀ ਸਿਰਫ ਜਿਹੜੇ ਨਾਰੇ ਨੇ, ਨਾਰੇ ਲਾਉਣ ਵਾਸਤੇ ਨਹੀਂ ਹੈ। ਹੁਣ ਅਸੀਂ ਤਿਆਰ ਹੈਗੇ ਹਾਂ ਕਿ ਨਹੀਂ ਆ? ਸਾਨੂੰ ਇੱਕ ਖਾਲਿਸਤਾਨ ਦੇ ਸ਼ਹਿਰੀ ਬਣ ਕੇ ਵਿਚਰਨਾ ਹੈ। ਸਾਨੂੰ ਹਿੰਦੂਆਂ ਤੋਂ ਬਿਲਕੁਲ ਕਿਨਾਰਾ ਕਰਨਾ ਪੈਣਾ। ਜਿਹੜੇ ਪੰਜਾਬ ਦੇ ਹਿੰਦੂ ਨੇ, ਉਹ ਸਾਡੇ ਭਰਾ ਨੇ, ਕਿਉਂਕਿ ਉਹਨਾਂ ਦੇ ਇੱਥੇ ਕੋਈ ਵੀ ਪੱਜ ਹੁੰਦਾ, ਜੇਕਰ ਉਹਨਾਂ ਦੇ ਘਰ ਸ਼ਾਦੀ ਵਿਆਹ ਹੁੰਦਾ, ਕੋਈ ਡੈਥ ਹੋ ਜਾਂਦੀ ਹੈ, ਉਹ ਲੋਕ ਮੋਸਟਲੀ ਜਿਹੜਾ ਸਿਸਟਮ ਹੈ ਉਹ ਗੁਰਦੁਆਰਾ ਸਾਹਿਬ ਦੇ ਵਿੱਚ ਆ ਕੇ ਕਰਵਾਉਂਦੇ ਨੇ ਤੇ ਗੁਰਦੁਆਰਾ ਸਾਹਿਬ ਗੁਰੂ ਸਿੱਖਾਂ ਦੀ ਰੀਤ ਰਿਵਾਜਾਂ ਦੇ ਅਨੁਸਾਰ ਕਰਾਉਂਦੇ ਨੇ। ਅੱਜ ਵੀ ਪੰਜਾਬ ਦਾ ਜਿਹੜਾ ਹਿੰਦੂ ਹੈ, ਜਦੋਂ ਉਹਨਾਂ ਦੀ ਫੈਕਟਰੀ ਵਿੱਚ, ਫੈਕਟਰੀ ਕੋਈ ਹੁੰਦੀ ਹੈ ਜਾਂ ਕੋਈ ਉਹਨਾਂ ਆਪਣਾ ਨਵਾਂ ਕੰਮ ਪਾਉਂਦੇ ਨੇ, ਉਹ ਸੁਖਮਨੀ ਸਾਹਿਬ ਦਾ ਪਾਠ ਕਰਾਉਂਦੇ ਨੇ ਤੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਵੀ ਵਿਰਾਜਮਾਨ ਕਰਾਉਂਦੇ ਨੇ। ਉਹ ਸਾਡੇ ਭਰਾ ਨੇ, ਉਹਨਾਂ ਦੇ ਨਾਲ ਸਾਡਾ ਕੋਈ ਵੈਰ ਵਿਰੋਧ ਨਹੀਂ, ਉਹ ਸਾਡੇ ਨਾਲ ਹੀ ਰਹਿਣਗੇ ਜਿਹੜੇ ਪੰਜਾਬੀ ਵੀਰ ਭੈਣ ਭਰਾ ਨੇ। ਪਰ ਜਿਹੜੇ ਇਹ ਪੂਰਬੀਏ ਨੇ, ਅਸੀਂ ਇਹਨਾਂ ਨੂੰ ਬਾਹਰ ਕੱਢਾਂਗੇ। ਪੂਰਬੀਆਂ ਦੇ ਨਾਲ ਸਾਡਾ ਕੋਈ ਵਾਸਤਾ ਨਹੀਂ। ਜੇਕਰ ਸਾਡੇ ਨਾਲ ਜੋ ਵੀ ਗਲਤ ਕੀਤਾ ਗਿਆ ਹੈ, ਜੋ ਵੀ ਹਜੇ ਤੱਕ ਗਲਤ ਹੋਇਆ ਹੈ, ਤੇ ਭਾਰਤ ਦੇ ਕੋਲ ਦੇਣ ਨੂੰ ਹੁਣ ਕੁਝ ਨਹੀਂ ਬਚਿਆ, ਤੇ ਉਸ ਚੀਜ਼ ਤੇ ਅਸੀਂ ਇਹਨਾਂ ਦਾ ਏਰੀਆ ਮੱਲਾਂਗੇ, ਉਹਨਾਂ ਦੀ ਜਗ੍ਹਾ ਮੱਲਾਂਗੇ। ਕੋਈ ਟੈਨਸ਼ਨ ਵਾਲੀ ਗੱਲ ਨਹੀਂ ਭਰਾਵੋ, ਰਾਜ ਤੁਹਾਡੇ ਹੱਥ 'ਚ ਹੈ। ਬਸ ਰਾਜ ਤੁਸੀਂ ਕਿਵੇਂ ਕਰਨਾ ਹੈ, ਇਹ ਤੁਸੀਂ ਸਮਝੋ। ਤੁਸੀਂ ਲੈਣਾ ਹੈ, ਤੁਸੀਂ ਤਿਆਰ ਹੋ। ਅਮਰੀਕਾ ਨੇ ਰਾਜ ਨਹੀਂ ਦੇ ਦੇਣਾ ਆ ਕੇ, ਥਾਲੀ 'ਚ ਪਰਸ ਕੇ ਨਹੀਂ ਦੇ ਦੇਣਾ ਰਾਜ। ਤੁਹਾਨੂੰ ਰਾਜ ਮਿਲ ਰਿਹਾ ਸੀ 1947 'ਚ, ਥਾਲੀ ਵਿੱਚ ਮਿਲ ਰਿਹਾ ਸੀ, ਉਸ ਵੇਲੇ ਅਸੀਂ ਨਹੀਂ ਲਿਆ। ਤੇ ਜਦ ਦਰਬਾਰ ਸਾਹਿਬ ਤੇ ਹਮਲਾ ਹੋਇਆ ਸੀਗਾ ਤੇ ਸੰਤਾਂ ਨੇ ਵੀ ਕਿਹਾ ਸੀਗਾ ਕਿ ਦਰਬਾਰ ਸਾਹਿਬ ਦੀ ਹਦੂਦ ਅੰਦਰ ਜਦੋਂ ਭਾਰਤ ਦੀ ਫੌਜ ਪੈਰ ਰੱਖੇਗੀ, ਕਦਮ ਰੱਖੇਗੀ, ਤਾਂ ਖਾਲਿਸਤਾਨ ਦੀ ਨੀਂਹ ਰੱਖੀ ਜਾਏਗੀ। ਉਸ ਦਿਨ ਉਹਨਾਂ ਨੇ ਖਾਲਿਸਤਾਨ ਦੀ ਨੀਂਹ ਰੱਖੀ ਸੀਗੀ ਤੇ ਉਹਨਾਂ ਨੇ ਇਹ ਵੀ ਕਿਹਾ ਸੀ ਕਿ ਜਦੋਂ ਖਾਲਿਸਤਾਨ ਦੁਨੀਆ ਦੇ ਪੱਧਰ ਤੇ ਬਣੇਗਾ ਤੇ ਸਾਰੀ ਦੁਨੀਆ ਕਹੇਗੀ ਹਾਂ ਕਿ ਖਾਲਿਸਤਾਨ ਬਣਿਆ ਹੈ। ਤੇ ਅੱਜ ਦੇਖੋ, ਸੰਤਾਂ ਦੇ ਜਿਹੜੇ ਬਚਨ ਨੇ ਉਹ ਸੱਚ ਹੋ ਰਹੇ ਨੇ ਕਿ ਦੁਨੀਆ ਦੀ ਨਜ਼ਰ ਟਿਕੀ ਹੈ ਖਾਲਿਸਤਾਨ ਤੇ। ਦੁਨੀਆ ਦੀ ਨਜ਼ਰ ਟਿਕੀ ਹੈ ਖਾਲਿਸਤਾਨ ਤੇ, ਤੇ ਦੁਨੀਆ ਭਰ ਦੇ ਲੋਕ ਖਾਲਿਸਤਾਨ ਦੇ ਲਈ ਆਪਣੀ ਅੱਖ ਟਿਕਾ ਕੇ ਬੈਠੇ ਨੇ। ਹਰ ਪਾਸੇ ਨਿਊਜ਼ ਚੈਨਲ ਤੇ, ਗਲੋਬਲ ਤੇ ਖਾਲਿਸਤਾਨ, ਖਾਲਿਸਤਾਨ, ਖਾਲਸਾ ਰਾਜ ਦੀ ਗੱਲ ਚੱਲ ਰਹੀ ਹੈ। ਬਸ ਸਾਡੇ ਪੰਜਾਬ ਤੱਕ ਗੱਲ ਪਹੁੰਚਦੀ ਹੈ, ਕੋਈ ਕਿਸੇ ਤਰੀਕੇ ਨਾਲ ਦੇਖਦਾ, ਕੋਈ ਕਿਸੇ ਤਰੀਕੇ ਨਾਲ ਦੇਖਦਾ, ਕੋਈ YouTube ਦੀ ਲੋਕੇਸ਼ਨ ਚੇਂਜ ਕਰਕੇ ਦੇਖਦਾ, ਕੋਈ ਕਿਸ ਤਰੀਕੇ ਨਾਲ ਦੇਖਦਾ, ਇਹ ਨਹੀਂ ਆਪਾਂ ਪੁੱਛਾਂਗੇ ਤੇ ਅਸੀਂ ਦੱਸ ਸਕਦੇ ਹਾਂ ਕਿ ਕਿਵੇਂ ਦੇਖਣਾ। ਤੇ ਵੱਧ ਤੋਂ ਵੱਧ ਪੰਜਾਬੀ ਜਿਹੜੇ ਖਾਲਸਾ ਰਾਜ ਜਿਹੜੇ ਹਮਾਇਤੀ ਚੈਨਲਸ ਨੇ, ਉਹਨਾਂ ਨੂੰ ਸਬਸਕ੍ਰਾਈਬ ਕਰੋ, ਆਪਣੀ ਲੋਕੇਸ਼ਨ ਚੇਂਜ ਕਰਕੇ ਉਸ ਨੂੰ ਦੇਖੋ, ਕਿਉਂਕਿ ਤੁਹਾਨੂੰ ਭਾਰਤ ਦੀ ਮੀਡੀਆ, ਭਾਰਤ ਦੇ ਨਿਊਜ਼ ਚੈਨਲ ਤੇ ਜੀ ਨਿਊਜ਼, ਆਜ ਤੱਕ ਵਗੈਰਾ ਜਿਹੜੇ ਇਹੋ ਜਿਹੇ ਨਿਊਜ਼ ਚੈਨਲ ਨੇ, ਇੱਥੇ ਤੁਹਾਨੂੰ ਸੱਚ ਨਹੀਂ ਦਿਖਾਇਆ ਜਾਏਗਾ। ਇੱਥੇ ਸਿਰਫ ਜਿਹੜੇ ਆਪਣੇ ਬਾਹਰ ਵਿਦੇਸ਼ੀ ਚੈਨਲ ਚੱਲ ਰਹੇ ਨੇ, ਆਪਾਂ ਇਹ ਨਹੀਂ ਕਹਿੰਦੇ ਜਿਹੜਾ ਭਾਰਤ ਵਿੱਚ ਜਿਹੜੇ ਆਪਣੇ ਸਿੱਖ ਵੀਰ ਭੈਣ ਭਰਾ ਨੇ, ਉਹ ਕਈ ਗੱਲਾਂ ਹੋ ਸਕਦੀਆਂ ਉਹਨਾਂ ਦੇ ਦਬਾਅ ਦੇ ਕਾਰਨ ਤੇ ਆਪਣੀ ਜਾਨ ਦੀ ਵੀ ਪਰਵਾਹ ਕਰਨੀ ਹੈ, ਉਸ ਦੇ ਕਾਰਨ ਉਹ ਕੁਝ ਤਰੀਕੇ ਦਾ ਬਿਆਨ ਵੀ ਦੇ ਦਿੰਦੇ ਨੇ। ਉਸ ਤੇ ਅਸੀਂ ਚਿੰਤਿਤ ਨਹੀਂ ਹੋਣਾ। ਅਸੀਂ ਉਸ ਚੀਜ਼ ਨੂੰ ਇਗਨੋਰ ਕਰਕੇ, ਉਹਨਾਂ ਨੂੰ ਇਗਨੋਰ ਕਰਕੇ ਅਸੀਂ ਜਿਹੜੇ ਖਾਲਸਾ ਰਾਜ ਅਸੀਂ ਲੈਣਾ ਹੈ, ਉਸ ਦੇ ਉੱਤੇ ਅਸੀਂ ਆਪਣੀ ਐਨਰਜੀ ਲਗਾਈਏ, ਕਿਸੇ ਹੋਰ ਪਾਸੇ ਆਪਣੀ ਐਨਰਜੀ ਨੂੰ ਵੇਸਟ ਨਾ ਕਰੀਏ। ਬਾਕੀ ਰੱਬ ਰਾਖਾ, ਰੱਬ ਤੁਹਾਡੇ ਨਾਲ ਹੈ, ਗੁਰੂ ਦੀ ਕਲਾ ਵਰਤ ਚੁੱਕੀ ਹੈ ਤੇ ਖਾਲਸਾ ਰਾਜ ਤੁਹਾਡੇ ਹੱਥ 'ਚ ਹੈ। ਸਾਰੇ ਬਾਰਡਰਸ ਬਣ ਚੁੱਕੇ ਨੇ, ਸਾਰਾ ਕੁਝ ਹੋ ਚੁੱਕਿਆ ਭਰਾਵੋ। ਬਸ ਆਪਣੇ ਆਪ ਨੂੰ ਤੁਸੀਂ ਮਜ਼ਬੂਤ ਕਰੋ, ਮੈਂਟਲੀ, ਫਿਜ਼ੀਕਲੀ ਮਜ਼ਬੂਤ ਕਰੋ। ਤੇ ਬਹੁਤ ਬਹੁਤ ਧੰਨਵਾਦ ਤੁਹਾਡੇ ਲੋਕਾਂ ਦਾ, ਸਾਰਿਆਂ ਦਾ, ਜਿਹੜੇ ਵੀ ਗੱਲਬਾਤ ਸੁਣਦੇ ਨੇ, ਸ਼ੇਅਰ ਕਰਦੇ ਨੇ। ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ। ਤੇ ਜੇਕਰ ਤੁਹਾਨੂੰ ਜਾਣਕਾਰੀ ਚੰਗੀ ਲੱਗੀ ਹੋਵੇ, ਉਹਨਾਂ ਨੂੰ ਲਾਈਕ ਕਰ ਦਿਓ, ਸਬਸਕ੍ਰਾਈਬ ਕਰ ਦਿਓ ਤੇ ਸ਼ੇਅਰ ਕਰ ਦਿਓ। ਬਾਕੀ ਹੱਕ ਤੇ ਸੱਚ ਦੀ ਗੱਲ ਹਮੇਸ਼ਾ ਕਰਦੇ ਆਏ ਹਾਂ ਤੇ ਹਮੇਸ਼ਾ ਕਰਦੇ ਰਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।